23-24 ਦਿਨਾਂ ਦੀ ਖੁਸ਼ੀ ਨੂੰ ਉਹਦੀ ਮੰਮੀ ਸਟੇਸ਼ਨ ਤੇ ਛੱਡ ਕੇ ਚਲੇ ਗਈ। 20-22 ਦਿਨਾਂ ਦੀ ਹੋਈ ਸੀ ਤੇ ਮਾਂ ਤੋਂ ਵਾਂਝੀ ਹੋ ਗਈ, ਮਾਂ ਦੇ ਪਿਆਰ ਤੋਂ ਵਾਂਝੀ ਹੋ ਗਈ, ਮਾਂ ਦੇ ਦੁੱਧ ਤੋਂ ਵਾਂਝੀ ਹੋ ਗਈ। ਇੱਕ ਹੈਰਾਨ ਕਰਨ ਵਾਲੀ ਇਹ ਗੱਲ ਸੀ ਵੀ ਕਿੱਦਾਂ ਇੱਕ ਮਾਂ ਆਪਣੀ ਨਿੱਕੀ ਜਿਹੀ ਫੁੱਲ ਵਰਗੀ ਧੀ ਨੂੰ ਛੱਡ ਕੇ ਚਲੇ ਜਾ ਸਕਦੀ। ਖੁਸ਼ੀ ਨੂੰ ਪਤਾ ਹੀ ਨਹੀਂ ਉਹਦੀ ਜ਼ਿੰਦਗੀ 'ਚ ਕਿੱਡੀ ਘਟਨਾ ਘਟ ਗਈ ਆ, ਉਹਨੂੰ ਪਤਾ ਹੀ ਨਹੀਂ ਉਹਨੂੰ ਉਹਦੀ ਜੰਮਣ ਵਾਲੀ ਮਾਂ ਛੱਡ ਕੇ ਤੁਰ ਗਈ ਆ। ਕੀ ਹਾਲ ਹੈ ਬਾਈ? ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ? ਨਾ ਵੀਰੇ, ਨਾ ਨਾ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਮਾਂ, ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਤੁਸੀਂ ਆਏ ਹੋ Bombay ਤੋਂ? ਠੀਕ ਆ ਮਾਂ। ਇਹ ਨਿੱਕੀ ਜਿਹੀ ਕੌਣ ਆ? ਕੀ ਨਾਂ ਇਹਦਾ?
ਖੁਸ਼ੀ ਨਾਮ ਹੈ।
ਖੁਸ਼ੀ ਨਾਂ ਇਹਦਾ। ਕਿੰਨੇ ਦਿਨਾਂ ਦੀ ਹੈ ਇਹ?
ਇਹ ਹੁਣ ਮਹੀਨਾ ਹੋਊਗਾ 20 ਤਾਰੀਖ ਨੂੰ।
20 ਤਰੀਕ ਨੂੰ ਮਹੀਨਾ ਹੋਣਾ ਹਜੇ। ਅੱਜ ਹੋ ਗਈ ਤਰੀਕ ਕਿੰਨੀ? 14।
ਬਾਕੀ 6 ਦਿਨ।
ਤੇ ਮਤਲਬ ਇਹ ਹੈਗੀ ਆ ਹੁਣ 26 ਦਿਨਾਂ ਦੀ ਕਿ 24 ਦਿਨਾਂ ਦੀ ਹੋ ਗਈ?
24 ਦਿਨਾਂ ਦੀ।
24 ਦਿਨਾਂ ਦੀ ਹੋ ਗਈ ਹੈ। 24 ਦਿਨਾਂ ਦੀ ਹੋ ਗਈ ਖੁਸ਼ੀ। ਤੇ 24 ਦਿਨਾਂ ਦੀ ਨੂੰ ਛੱਡ ਕੇ ਚਲੀ ਗਈ ਮਾਂ?
ਚਲੀ ਗਈ, ਹਾਂ ਬੇਟੇ ਹੁਣ
ਮੰਨ ਲਓ ਕਿੰਨੇ ਦਿਨ ਹੋ ਗਏ ਛੱਡ ਕੇ ਗਈ ਨੂੰ?
ये अभी 5-6 दिन हो गए हैं।
5-6 ਦਿਨ ਹੋ ਗਏ, ਮਤਲਬ
हम Bombay से ਆਏ ਸੀ।
18-19 ਦਿਨਾਂ ਦੀ ਨੂੰ ਛੱਡ ਕੇ ਚਲੀ ਗਈ।
ਛੱਡ ਕੇ ਚਲੀ ਗਈ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਨਿੱਕੀ ਜਿਹੀ ਬੱਚੀ ਸਾਡੀ ਖੁਸ਼ੀ supneya da ghar ਪਹੁੰਚੀ ਹੈ। ਦੇਖੋ ਛੋਟੀ ਜਿਹੀ, ਹਜੇ 23-24 ਦਿਨਾਂ ਦੀ ਹੈ ਸਾਰੀ ਕੋਈ ਖੁਸ਼ੀ। ਤੇ 23-24 ਦਿਨਾਂ ਦੀ ਖੁਸ਼ੀ ਨੂੰ ਉਹਦੀ ਮੰਮੀ ਸਟੇਸ਼ਨ ਤੇ ਛੱਡ ਕੇ ਚਲੇ ਗਈ। ਉਦੋਂ ਖੁਸ਼ੀ ਹਜੇ 20-22 ਦਿਨਾਂ ਦੀ ਸੀਗੀ ਜਿੱਦਣ ਮਾਂ ਆਪਣੀ ਧੀ ਨੂੰ ਛੱਡ ਕੇ ਚਲੀ ਗਈ। ਰਮਿੰਦਰ ਸਿੰਘ ਜੀ Bombay ਤੋਂ, ਗੋਰੇਗਾਂਵ ਤੋਂ ਨੇ, ਉੱਥੇ ਸਬਜ਼ੀ ਦਾ ਕੰਮ ਕਰਦੇ ਨੇ। ਉੱਥੇ ਹੀ ਵਿਆਹ ਹੋਇਆ ਸੀਗਾ। ਕੀ ਨਾਂ ਸੀ ਇਹਦੀ ਮੰਮੀ ਦਾ?
ਪੂਨਮ।
ਪੂਨਮ। ਪੂਨਮ ਦੇ ਨਾਲ ਸ਼ਾਦੀ ਹੋਈ, 2.5 ਸਾਲ ਇਕੱਠੇ ਰਹੇ, ਬੇਟੀ ਦਾ ਜਨਮ ਹੋਇਆ। ਹੁਣ ਜਦੋਂ ਹਜੇ ਬੇਟੀ ਕੁਝ ਦਿਨਾਂ ਦੀ ਹੋਈ ਸੀਗੀ, ਮਾਂ ਇਹਨੂੰ ਮਾਰਨ ਲੱਗੀ, ਕੁੱਟਣ ਲੱਗ ਗਈ। ਇਹ ਰੱਬ ਜਾਣਦਾ ਵੀ ਕਿਉਂ ਉਹਨੇ ਇਸ ਤਰ੍ਹਾਂ ਦੇ ਹਾਲਾਤ ਬਣਾਏ, ਕੀ ਉਹਦੇ ਦਿਮਾਗ 'ਚ ਚੱਲਦਾ ਸੀ। ਫਿਰ ਇਹਨਾਂ ਨੂੰ ਨਾਲ ਲੈ ਕੇ Bombay ਤੋਂ ਪੰਜਾਬ ਆ ਗਈ ਲੁਧਿਆਣੇ, ਵੀ ਮੇਰਾ ਰਿਸ਼ਤੇਦਾਰ ਉੱਥੇ ਰਹਿੰਦੇ ਆ, ਮੇਰੇ ਨਾਲ ਚੱਲੋ, ਆਪਾਂ ਉਹਨਾਂ ਨੂੰ ਮਿਲ ਕੇ ਆਉਣਾ ਵਾ। ਰਮਿੰਦਰ ਸਿੰਘ ਆਪਣੀ ਮੰਮੀ ਨੂੰ, ਤੁਹਾਡਾ ਕੀ ਨਾਮ ਆ?
ਸੁਨੀਤਾ।
ਸੁਨੀਤਾ। ਤੁਹਾਡਾ ਕੀ ਨਾਮ?
ਸ਼ਾਂਤੀ।
ਸ਼ਾਂਤੀ। ਇਹ ਮਾਸੀ ਆ ਰਮਿੰਦਰ ਦੀ, ਦੋਨੋਂ ਭੈਣਾਂ ਨੇ ਸ਼ਾਂਤੀ ਤੇ ਸੁਨੀਤਾ। ਇਹ ਤਿੰਨੋਂ ਜਾਣੇ ਆਪਣੀ ਨੂੰਹ ਦੇ ਨਾਲ ਲੁਧਿਆਣੇ ਆਉਂਦੇ ਆ ਤੇ ਰਾਤ ਨੂੰ ਲੁਧਿਆਣੇ ਟ੍ਰੇਨ ਰੁਕਦੀ ਆ ਕੇ ਸਟੇਸ਼ਨ ਤੇ। ਕਿਹੜੀ ਟ੍ਰੇਨ 'ਚ ਆਏ ਸੀ?
ਪੱਛਮ।
ਪੱਛਮ ਦੇ ਵਿੱਚ, ਜਿਹੜੀ Bombay ਤੋਂ ਆਉਂਦੀ ਹੈ ਸਿੱਧੀ। ਤੇ ਰਾਤ ਨੂੰ ਸਟੇਸ਼ਨ ਤੇ ਹੀ ਸੌਂ ਜਾਂਦੇ ਆ।
ਇਹਨਾਂ ਦੀ ਜਿਹੜੀ ਰਮਿੰਦਰ ਦੀ ਵਾਈਫ ਆ, ਉਹ ਕਹਿੰਦੀ ਆ ਵੀ ਸਵੇਰੇ ਪੇਕੇ ਮੇਰੇ ਜਿਹੜੇ ਮਾਇਕੇ ਦੇ ਰਿਸ਼ਤੇਦਾਰ ਨੇ ਉਹ ਆ ਜਾਣਗੇ, ਆਪਾਂ ਸਟੇਸ਼ਨ ਤੇ ਸੌਂ ਜਾਂਦੇ ਆ। ਤੇ ਰਾਤ ਨੂੰ ਇਹ ਸਟੇਸ਼ਨ ਤੇ ਸੌਂ ਜਾਂਦੇ ਆ ਤਿੰਨੋਂ ਜਾਣੇ, ਉਹ ਵੀ ਨਾਲ ਹੀ ਪਈ ਹੁੰਦੀ ਆ। ਪਤਾ ਨਹੀਂ ਕਿਹੜੇ ਵੇਲੇ ਉੱਠ ਕੇ ਉਹ ਇਹਨਾਂ ਦੇ ਪਰਸ ਵੀ ਲੈ ਗਈ, ਬੈਗ ਵੀ ਲੈ ਗਈ, ਦੋ ਮੋਬਾਈਲ ਸੀ, ਇੱਕ ਆਪਦਾ ਸੀ, ਇੱਕ ਰਮਿੰਦਰ ਦਾ ਸੀ, ਜਿਹਦੇ 'ਚ ਸਾਰਿਆਂ ਦੇ ਨੰਬਰ ਸੀ, ਸਭ ਕੁਝ ਲੈ ਗਈ। ਤੇ ਜਦੋਂ ਸ਼ਾਂਤੀ ਮਾਤਾ ਨੂੰ ਜਾਗ ਆਈ, ਪੋਤੀ ਇਹਦੇ ਨਾਲ ਹੀ ਪਾਈ ਹੋਈ ਸੀ ਧੀ, ਵੀ ਦਾਦੀ ਦੀ ਬੁੱਕਲ 'ਚ ਸੁੱਤੀ ਪਈ ਸੀ। ਤੇ ਜੋ ਦੇਖਿਆ ਬੱਚੀ ਕੋਲੇ ਸੀਗੀ, ਬੱਚੀ ਦੀ ਮਾਂ ਪੂਨਮ ਨਹੀਂ ਸੀ ਕੋਲੇ। ਸਮਾਨ ਚੈੱਕ ਕੀਤਾ, ਪਰਸ ਬੈਗ ਉੱਥੇ ਹੈ ਨਹੀਂ ਸੀ, ਮੋਬਾਈਲ ਹੈ ਨਹੀਂ ਸੀ। ਉੱਠਿਆ, ਮਾਂ ਨੇ ਬਾਕੀਆਂ ਨੂੰ ਵੀ ਉਠਾਇਆ, ਆਪਣੇ ਪੁੱਤ ਨੂੰ ਵੀ ਉਠਾਇਆ, ਭੈਣ ਨੂੰ ਵੀ ਉਠਾਇਆ। ਸਟੇਸ਼ਨ ਤੇ ਇੱਧਰ ਉੱਧਰ ਲੱਭਣਾ ਸ਼ੁਰੂ ਕੀਤਾ, ਚੀਕਾ ਰੌਲੀ ਪਾਈ, ਇੱਧਰ ਭੱਜੋ ਉੱਧਰ ਭੱਜੋ, ਲੱਭੀ ਨਹੀਂ ਪੂਨਮ ਕਿੱਥੇ ਚਲੇ ਗਈ। ਉੱਥੋਂ ਉਵੇਂ ਹੀ ਨੰਗੇ ਪੈਰੀਂ ਭੱਜਦੇ ਭਜਾਉਂਦੇ ਗੁਰਦੁਆਰਾ ਸਾਹਿਬ ਜਾ ਪਹੁੰਚਦੇ ਆ, ਦੁੱਖ ਨਿਵਾਰਨ ਸਾਹਿਬ। ਉੱਥੇ ਜਾ ਕੇ ਇੱਕ ਰਾਤ ਰਹਿੰਦੇ ਆ, ਉੱਥੇ ਹੀ ਪ੍ਰਸ਼ਾਦਾ ਪਾਣੀ ਛਕਦੇ ਆ, ਉੱਥੇ ਹੀ ਕੋਈ ਰੱਬ ਦਾ ਬੰਦਾ ਮਿਲਦਾ, ਇਹਨਾਂ ਨੂੰ ਦੁੱਧ ਵਾਲੀ ਬੋਤਲ ਲੈ ਕੇ ਦਿੰਦਾ, ਖੁਸ਼ੀ ਵਾਸਤੇ ਦੁੱਧ ਲੈ ਕੇ ਦਿੰਦਾ, ਤੇ ਇੱਥੋਂ ਦਾ ਐਡਰੈਸ ਦੇ ਕੇ 200 ਰੁਪਈਆ ਦੇ ਕੇ ਨਾਲ ਸੁਪਨਿਆਂ ਦੇ ਘਰ ਨੂੰ ਭੇਜ ਦਿੰਦਾ। ਤੇ ਸੁਪਨਿਆਂ ਦੇ ਘਰ ਪਹੁੰਚੇ ਇਹ ਤਿੰਨੋਂ ਪਰਿਵਾਰ ਦੇ ਮੈਂਬਰ ਨਿੱਕੀ ਜਿਹੀ ਇੱਕ ਫੁੱਲ ਵਰਗੀ ਧੀ ਨੂੰ ਲੈ ਕੇ। ਤਾਂ ਸਾਡੇ ਟੀਮ ਮੈਂਬਰਾਂ ਨੇ ਜਦੋਂ ਇਹਨਾਂ ਦੀ ਗੱਲ ਸੁਣੀ, ਸਾਡੇ ਲਈ ਵੀ ਇੱਕ ਬੜੀ ਸ਼ੌਕਿੰਗ, ਬੜੀ ਇੱਕ ਹੈਰਾਨ ਕਰਨ ਵਾਲੀ ਇਹ ਗੱਲ ਸੀ ਵੀ ਕਿੱਦਾਂ ਇੱਕ ਮਾਂ ਆਪਣੀ ਨਿੱਕੀ ਜਿਹੀ ਫੁੱਲ ਵਰਗੀ ਧੀ ਨੂੰ ਛੱਡ ਕੇ ਚਲੇ ਜਾ ਸਕਦੀ ਹੈ। ਤੇ ਬਾਕੀ ਸਾਡੀ ਬੇਨਤੀ ਹੈ ਭੈਣ ਭਰਾਵਾਂ ਨੂੰ, ਜਿਹੜਾ ਕੋਈ ਸਾਡੀ ਇਸ ਵੀਡੀਓ ਨੂੰ ਦੇਖਦਾ, ਇਸ ਬੱਚੀ ਦੀ ਮਾਂ ਨੂੰ ਵੀ ਬੇਨਤੀ ਹੈ, ਪੂਨਮ ਨੂੰ, ਭੈਣ ਮੇਰੀਏ, ਹਜੇ ਤਾਂ ਕੁਝ ਦਿਨਾਂ ਦੀ ਹੋਈ ਹੈ ਤੇਰੀ ਧੀ, ਪਤਾ ਨਹੀਂ ਇਹਨੇ ਕਿੱਡੀ ਵੱਡੀ ਅਫਸਰ ਬਣਨਾ ਵੱਡੀ ਹੋ ਕੇ, ਪਤਾ ਨਹੀਂ ਇਹਨੇ ਕਿੱਡਾ ਨਾਮ ਕਰਨਾ ਤੁਹਾਡਾ, ਪਤਾ ਨਹੀਂ ਕਲਪਨਾ ਚਾਵਲਾ ਵਾਂਗ ਇਹਨੇ ਅਸਮਾਨ ਤੇ ਉਡਾਰੀਆਂ ਲਾਉਣੀਆਂ, ਪਤਾ ਨਹੀਂ ਮਦਰ ਟਰੇਸਾ ਵਾਂਗ ਇਹਨੇ ਕਿੱਡੀ ਕੁ ਵੱਡੀ ਸੇਵਾਦਾਰ ਬਣਨਾ, ਪਤਾ ਨਹੀਂ ਇਸ ਧੀ ਨੇ ਆਪਣੇ ਜੀਵਨ ਦੇ ਵਿੱਚ ਇਸ ਦੁਨੀਆ ਤੇ ਉਸ ਤਖਤੇ ਤੇ ਨਾਮ ਦਰਜ ਕਰਾਉਣਾ, ਪਰ ਤੂੰ ਅੱਜ ਹੀ ਛੱਡ ਕੇ ਚਲੀ ਗਈ ਇਹਨੂੰ। ਕਾਰਨ ਕੀ ਰਹੇ, ਕਿਉਂ? ਇਹ ਸਾਰੇ ਸਵਾਲਾਂ ਦੇ ਜਵਾਬ ਤੂੰ ਹੀ ਦੇ ਸਕਦੀ ਹੈ ਭੈਣ ਮੇਰੀਏ। ਸਾਡੇ ਨੰਬਰ ਸਕਰੀਨ ਤੇ ਚੱਲਦੇ ਆ, ਜੇ ਕੋਈ ਤੁਸੀਂ ਸੰਪਰਕ ਕਰਨਾ ਚਾਹੁੰਦੇ ਆ ਤਾਂ ਸਾਡੇ ਨਾਲ ਜ਼ਰੂਰ ਗੱਲ ਕਰ। ਪੂਨਮ ਭੈਣੇ, ਕੀ ਗੱਲ ਸੀ, ਕਿਉਂ ਇਦਾਂ ਦੇ ਹਾਲਾਤ ਬਣੇ, ਕਿਉਂ ਛੱਡਿਆ ਤੂੰ ਆਪਣੀ ਬੇਟੀ ਨੂੰ?
ਜੇ ਕੋਈ ਰਮਿੰਦਰ ਉਹਨਾਂ ਦੇ ਵਿੱਚ ਕਮੀ ਸੀ ਤਾਂ ਵੀ ਸਾਨੂੰ ਦੱਸੋ, ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਪਰ ਇਸ ਬੱਚੀ ਦਾ ਕੀ ਕਸੂਰ ਆ ਜਿਹੜੀ ਅੱਜ 20-22 ਦਿਨਾਂ ਦੀ ਹੋਈ ਸੀ ਤੇ ਮਾਂ ਤੋਂ ਵਾਂਝੀ ਹੋ ਗਈ, ਮਾਂ ਦੇ ਪਿਆਰ ਤੋਂ ਵਾਂਝੀ ਹੋ ਗਈ, ਮਾਂ ਦੇ ਦੁੱਧ ਤੋਂ ਵਾਂਝੀ ਹੋ ਗਈ। ਇਸ ਕਰਕੇ ਸਾਡੀ ਇਹੀ ਬੇਨਤੀ।
ਦੁੱਧ ਵੀ ਨਹੀਂ ਪਿਲਾਉਂਦੀ ਸੀ ਚੱਜ ਨਾਲ, ਦੁੱਧ ਵੀ ਨਹੀਂ ਪਿਲਾਉਂਦੀ ਚੱਜ ਨਾਲ।
ਹਾਂਜੀ, ਤੇ ਫਿਰ ਉਹ ਕੀ ਪੀਂਦੀ ਸੀ ਇਹ?
ਇਹ ਚੱਜ ਨਾਲ ਤਾਂ ਪਿਲਾਇਆ ਵੀ ਨਹੀਂ, ਚਮਚ ਨਾਲ ਪਿਲਾਉਂਦਾ ਸੀ, ਅਜੇ
दूध में चम्मच से पिलाती थी।
ਅੱਛਾ, ਜਿਹੜਾ ਬਾਹਰਲਾ ਦੁੱਧ।
ਚੱਜ ਨਾਲ ਨਹੀਂ ਪਿਲਾਇਆ। ਹਾਂ, ਬਾਹਰਲਾ ਦੁੱਧ।
ਬਾਹਰ ਦਾ ਦੁੱਧ ਪਿਲਾ।
ਅੱਛਾ, ਜਨਮ ਇਹਦਾ ਨਾਰਮਲ ਹੀ ਹੋਇਆ ਸੀ ਕਿ ਆਪਰੇਸ਼ਨ ਹੋਇਆ ਸੀ?
ਨਾਰਮਲ ਹੋਇਆ ਸੀ।
ਨਾਰਮਲ ਹੋਇਆ, ਉੱਥੇ ਹੀ ਹੋਇਆ ਸੀ Bombay, ਘਰੇ ਜਨਮ ਹੋਇਆ ਸੀ।
ਘਰੇ ਹੋਇਆ ਸੀ। ਹਾਂਜੀ ਹਾਂਜੀ।
ਖੁਸ਼ੀ ਨੂੰ ਪਤਾ ਹੀ ਨਹੀਂ ਉਹਦੀ ਜ਼ਿੰਦਗੀ 'ਚ ਕਿੱਡੀ ਘਟਨਾ ਘਟ ਗਈ ਆ। ਉਹਨੂੰ ਪਤਾ ਹੀ ਨਹੀਂ, ਉਹਨੂੰ ਉਹਦੀ ਜੰਮਣ ਵਾਲੀ ਮਾਂ ਛੱਡ ਕੇ ਤੁਰ ਗਈ ਆ। ਉਹਦੇ ਤਾਂ ਹਜੇ ਸਿੱਧੇ ਕਨੈਕਸ਼ਨ ਉੱਪਰ ਜੁੜੇ ਹੋਏ ਆ, ਰੱਬ ਨਾਲ ਹੀ ਗੱਲਾਂ ਕਰਦੀ ਆ। ਕਰਿਓ ਅਰਦਾਸ ਸਾਡੀ ਇਸ ਫੁੱਲ ਵਰਗੀ ਧੀ ਵਾਸਤੇ ਵੀ, ਇਸ ਪਰਿਵਾਰ ਵਾਸਤੇ ਵੀ। Bombay ਤੋਂ ਗੋਰੇ ਗਾਂਵ ਤੋਂ ਆਇਆ ਪਰਿਵਾਰ, ਪੈਰਾਂ 'ਚ ਚੱਪਲਾਂ ਵੀ ਹੈ ਨਹੀਂ ਸੀ ਜਦੋਂ ਇੱਥੇ ਪਹੁੰਚੇ ਆ। ਸਿਰ ਤੇ ਛੱਤ ਤਾਂ ਪਿੱਛੇ ਛੱਡ ਆਏ ਸੀ ਸੈਂਕੜੇ ਕਿਲੋਮੀਟਰ ਦੂਰ, ਹਜ਼ਾਰਾਂ ਕਿਲੋਮੀਟਰ ਦੂਰ। ਇੱਕ ਘਰੇ ਜਾਣਾ ਹੁਣ ਇਹ ਕਹਿੰਦੇ ਅਸੀਂ 2-4 ਦਿਨ ਰੱਖ ਕੇ ਅਸੀਂ ਇਹਨਾਂ ਦਾ ਬੱਚੀ ਦਾ ਚੈੱਕਅਪ ਕਰਾ ਕੇ ਫਿਰ ਇਹਨਾਂ ਦੀ ਟਿਕਟ ਕਰਾ ਕੇ ਇਹਨਾਂ ਨੂੰ ਭੇਜਾਂਗੇ। ਬਾਕੀ ਉਸ ਤੋਂ ਪਹਿਲਾਂ ਜੇ ਕਿਸੇ ਤਰੀਕੇ ਪੂਨਮ ਭੈਣ ਤੱਕ ਸਾਡਾ ਸੁਨੇਹਾ ਪਹੁੰਚ ਸਕਦਾ ਤਾਂ ਉਹ ਜ਼ਰੂਰ ਪਹੁੰਚਦਾ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਨਿੱਕੀ ਜਿਹੀ ਖੁਸ਼ੀ ਵਾਸਤੇ ਅਰਦਾਸ ਕਰਿਓ। Waheguru ji ਕਾ ਖਾਲਸਾ, waheguru ਜੀ।